ਡਿਪਟੀ ਕਮਿਸ਼ਨਰ ਰੋਪੜ ਹਿਮਾਸ਼ਲ ਜੈਨ ਵੱਲੋਂ ਰੋਪੜ ਦੇ ਸਰਕਾਰੀ ਹਸਪਤਾਲ ਦਾ ਅਚਨਚੇਤ ਦੌਰਾ ਕੀਤਾ ਗਿਆ ਇਸ ਮੌਕੇ ਉਹਨਾਂ ਵੱਲੋਂ ਵੱਖ-ਵੱਖ ਵਾਰਡਾਂ ਦਾ ਜਾਇਜ਼ਾ ਲਿਆ ਗਿਆ ਅਤੇ ਉਥੇ ਆਮ ਲੋਕਾਂ ਨੂੰ ਮਿਲ ਰਹੀਆਂ ਸਹੂਲਤਾਂ ਬਾਬਤ ਜਾਣਕਾਰੀ ਪ੍ਰਾਪਤ ਕੀਤੀ ਗਈ ਡਿਪਟੀ ਕਮਿਸ਼ਨਰ ਵੱਲੋਂ ਡੋਪ ਸੈਂਟਰ ਦਾ ਵੀ ਜਾਇਜ਼ਾ ਲਿਆ ਗਿਆ ਅਤੇ ਸਰਕਾਰੀ ਹਸਪਤਾਲ ਵਿੱਚ ਮੌਜੂਦ ਲੋਕਾਂ ਦੇ ਨਾਲ ਗੱਲਬਾਤ ਕੀਤੀ ਗਈ ਅਤੇ ਜੋ ਸਹੂਲਤਾਂ ਉਹਨਾਂ ਨੂੰ ਪ੍ਰਾਪਤ ਹੋ ਰਹੀਆਂ ਹਨ ਉਹਨਾਂ ਬਾਰੇ ਕਮੀਆਂ ਪੇਸ਼ੀਆਂ ਬਾਰੇ ਪੁੱਛਿਆ ਗਿਆ ਇਸ ਮੌਕੇ ਡਿਪਟੀ ਕਮਿਸ਼ਨਰ ਹਿਮਾਸ਼ੂ ਜੈਨ ਨੇ ਕਿਹਾ ਕਿ ਤਿਉਹਾਰਾਂ ਦੇ ਮੱਦੇਨਜ਼ਰ ਖਾਣ ਪੀਣ ਵਾਲੀਆਂ ਵਸਤੂਆਂ ਨੂੰ ਬਣਾਉਣ ਵਾਲੇ ਕਾਰਖਾਨਿਆਂ ਉੱਤੇ ਖਾਸ ਤੌਰ ਤੇ ਨਜ਼ਰ ਰਹੇਗੀ ਅਤੇ ਉੱਥੇ ਸਾਫ ਸਫਾਈ ਅਤੇ ਖਾਣ ਪੀਣ ਦੀਆਂ ਵਸਤੂਆਂ ਤੇ ਗੁਣਵੱਤਾ ਸਹੀ ਰੱਖਣ ਬਾਬਤ ਤੇ ਇੱਕ ਮੁਹਿੰਮ ਵੀ ਚਲਾਈ ਜਾਏਗੀ ਤਾਂ ਜੋ ਆਮ ਲੋਕਾਂ ਨੂੰ ਖਾਣ ਪੀਣ ਦੇ ਲਈ ਸਾਫ ਸੁਥਰੀਆਂ ਅਤੇ ਬਿਮਾਰੀਆਂ ਤੋਂ ਰਹਿਤ ਚੀਜ਼ਾਂ ਮਿਲ ਸਕਣ ਇਨਾਂ ਹੀ ਨਹੀਂ ਸੜਕ ਦੇ ਕਿਨਾਰੇ ਲੱਗਣ ਵਾਲੀਆਂ ਰੇੜੀਆਂ ਉੱਤੇ ਵੀ ਉਹਨਾਂ ਨੇ ਪ੍ਰਤੀਕਰਮ ਦਿੱਤਾ ਕਿ ਉਹਨਾਂ ਰੇੜੀ ਚਾਲਕਾਂ ਨੂੰ ਜਾਗਰੂਕ ਕੀਤਾ ਜਾਏਗਾ ਜੋ ਖਾਣ ਪੀਣ ਦੀਆਂ ਵਸਤੂਆਂ ਬਣਾਉਂਦੇ ਹਨ ਅਤੇ ਉਹਨਾਂ ਨੂੰ ਸਵੱਛਤਾ ਰੱਖਣ ਬਾਬਤ ਨਿਯਮਾਂ ਦੇ ਨਾਲ ਜਾਣੂ ਕੀਤਾ ਜਾਵੇਗਾ ਅਤੇ ਇੱਕ ਸਟਾਰ ਰੇਟਿੰਗ ਤੇ ਪ੍ਰੋਗਰਾਮ ਚਲਾਇਆ ਜਾਏਗਾ ਜਿਸ ਵਿੱਚ ਵੱਖ-ਵੱਖ ਪੈਮਾਨੇ ਰੱਖੇ ਜਾਣਗੇ ਅਤੇ ਖਾਣ ਪੀਣ ਵਾਲੇ ਵੈਂਡਰਾਂ ਨੂੰ ਇਸ ਬਾਬਤ ਸਟਾਰ ਰੇਟਿੰਗ ਵੀ ਦਿੱਤੀ ਜਾਵੇਗੀ ਸਰਕਾਰ ਦਾ ਸਭ ਤੋਂ ਮੇਨ ਪ੍ਰਾਇਰੀਟੀ ਹੈ ਹੈਲਥ ਸੈਕਟਰ ਤੇ ਸਿਹਤ ਵਿਭਾਗ ਸਿਹਤ ਵਿਭਾਗ ਤੇ ਜਿਹੜਾ ਸਿਵਲ ਸਰਜਨ ਆਫਿਸ ਔਰ ਜਿਹੜਾ ਸਿਵਲ ਹਸਪੀਟਲ ਹੁੰਦਾ ਸ਼ਹਿਰ ਦੇ ਲੋਕਾਂ ਵਾਸਤੇ ਇੱਕ ਬਹੁਤ ਇੱਕ ਇੰਪੋਰਟੈਂਟ ਇੰਸਟੀਟਿਊਸ਼ਨ ਹੁੰਦਾ ਜਿੱਥੇ ਲੋਕ ਆ ਕੇ ਆਪਣਾ ਆਪਣਾ ਇਲਾਜ ਕਰਾਉਂਦੇ ਤੇ ਉਸ ਸਿਵਲ ਹਸਪੀਟਲ ਦੇ ਵਿੱਚ ਅਸੀਂ ਅੱਜ ਦੌਰਾ ਕੀਤਾ ਹੈ ਔਰ ਦੌਰੇ ਦੇ ਵਿੱਚ ਅਸੀਂ ਸਭ ਤੋਂ ਪਹਿਲਾਂ ਅਮਰਜੈਂਸੀ ਨਸ਼ਾ ਛੁਡਾਊ ਕੇਂਦਰ ਅਸੀਂ ਵਿਜ਼ਿਟ ਕੀਤਾ ਕਿਉਂਕਿ ਸਰਕਾਰ ਦੀ ਪ੍ਰਾਇਰਟੀ ਹੈ ਕਿ ਜਿਹੜੇ ਜਿਹੜੇ ਜ਼ਿਲ੍ਹੇ ਦੇ ਵਿੱਚ ਔਰ ਨਸ਼ੇ ਨੂੰ ਕੰਟਰੋਲ ਕੀਤਾ ਜਾਵੇ ਉਸ ਤੇ ਇੱਕ ਨਥ ਪਾਈ ਜਾਵੇ ਤਾਂ ਕਿ ਜਿਹੜਾ ਯੂਥ ਹੈ ਉਹ ਜਿਹੜਾ ਨਸ਼ੇ ਵੱਲ ਨਾ ਜਾਵੇ ਔਰ ਰੋਜ਼ਗਾਰ ਵੱਲ ਜਿਹੜਾ ਹੈਗਾ ਉਹ ਤੋਰਿਆ ਜਾਵੇ ਇਸ ਤੋਂ ਪਹਿਲਾਂ ਮੈਂ ਇਕੱਲਾ ਰੋਜ਼ਗਾਰ ਦਫ਼ਤਰ ਵੀ ਗਿਆ ਸੀਗਾ ਉੱਥੇ ਵੀ ਮੈਂ ਗੱਲ ਕੀਤੀ ਵੀ ਕਿਹੜੇ-ਕਿਹੜੇ ਰੋਜ਼ਗਾਰ ਦੇ ਸਾਧਨ ਸਾਡੇ ਕੋਲ ਅਵੇਲੇਬਲ ਹੈ ਕਿਹੜੀ-ਕਿਹੜੀ ਕੰਪਨੀਆਂ ਸਾਡੇ ਕੋਲ ਕਿਹੜੀ-ਕਿਹੜੀ ਰੋਜ਼ਗਾਰ ਡਿਮਾਂਡ ਵਾਸਤੇ ਆ ਰਹੀ ਹੈ ਔਰ ਫਿਰ ਉਸ ਤੋਂ ਬਾਅਦ ਮੈਂ ਇੱਥੇ ਆਇਆ ਤਾਂ ਕਿ ਜਿਹੜਾ ਇੱਕ ਯੂਥ ਹੈ ਉਹਨੂੰ ਮੋਟੀਵੇਟ ਕੀਤਾ ਜਾ ਸਕੇ ਪੇਸ਼ੈਂਟਸ ਨਾਲ ਵੀ ਗੱਲਬਾਤ ਕੀਤੀ ਡਾਕਟਰ ਸਾਹਿਬਾਂ ਨਾਲ ਵੀ ਗੱਲਬਾਤ ਕੀਤੀ ਉਹਨਾਂ ਦੀ ਜਿਹੜੀ ਪ੍ਰੋਬਲਮ ਹੈਗੀ ਹੈ ਉਹਨਾਂ ਨੂੰ ਜਿਹੜੇ-ਜਿਹੜੇ ਚੀਜ਼ਾਂ ਦੀ ਜ਼ਰੂਰਤ ਹੈ ਉਹ ਅਸੀਂ ਸਰਕਾਰ ਵੱਲੋਂ ਜਾਇਗਾ ਇੰਸਟੀਚੂਨ ਦੇ ਵਿੱਚ ਪ੍ਰੋਵਾਈਡ ਕੀਤੀ ਜਾਣਗੀਆ ਹਾਲ ਦੀ ਘੜੀ ਦੇ ਵਿੱਚ ਵੀ ਉਹਨਾਂ ਨੇ ਜਿਹੜੀ ਆ ਛੋਟੇ-ਛੋਟੇ ਆਈਟਮਾਂ ਦੀ ਜਿਹੜੀ ਜ਼ਰੂਰਤ ਸੀ ਉਹ ਵੀ ਉਹਨਾਂ ਨੂੰ ਪ੍ਰੋਵਾਈਡ ਕੀਤੇ ਆ ਜਾ ਚੁੱਕੀਆਂ ਔਰ ਵੀ ਅਸੀਂ ਇੱਥੇ ਅਮਰਜੈਂਸੀ ਬੋਰਡ ਦੇਖਾਂਗੇ ਪੇਸ਼ੈਂਟਸ ਨਾਲ ਗੱਲਬਾਤ ਕਰਾਂਗੇ ਕਿ ਉਹਨਾਂ ਨੂੰ ਜਿਹੜੀ ਹੈ ਸਹੂਲਤ ਜਿਹੜੀ ਹੈਗੀ ਉਹ ਆ ਸੰਤੁਸ਼ਟੀਜਨਕ ਮਿਲ ਰਹੀ ਹੈ ਕਿ ਨਹੀਂ ਸਰ ਬਿਲਕੁਲ ਜਿਹੜੇ ਡਾਕਟਰਸ ਦੀ ਸੁਵਿਧਾ ਹੈ ਉਸ ਆਫ ਦਾ ਮੇਨ ਪ੍ਰਾਇਰੀਟੀ ਹੈ ਕਿਉਂਕਿ 24 ਘੰਟੇ ਇਹ ਜਿਹੜਾ ਹਸਪਤਾਲ ਇਹ ਚੱਲਦਾ ਹੈ ਇੱਥੇ ਅਮਰਜੈਂਸੀ ਬੋਰਡ ਜਿਹੜਾ ਚੱਲਦਾ ਹੈ ਔਰ ਅਸੀਂ ਜਿਹੜਾ ਐਸਐਸਪੀ ਸਾਹਿਬ ਨਾਲ ਵੀ ਦੋ ਤਿੰਨ ਵਾਰ ਇਸ ਨੂੰ ਤੇ ਡਿਸਕਸ਼ਨ ਹੋ ਚੁੱਕੀ ਹੈ ਮੀਟਿੰਗ ਹੋ ਚੁੱਕੀ ਹੈ ਪੁਲਿਸ ਨਾਲ ਵੀ ਡਾਕਟਰ ਸਾਹਿਬਾਨ ਨਾਲ ਵੀ ਸਿਵਲ ਸਰਜਨ ਨਾਲ ਮੈਂ ਇੱਕ ਹਫਤੇ ਦੇ ਵਿੱਚ ਜਿਹੜੀ ਹੈਗੀ ਹੈ ਜਿਹੜੇ ਸੀਐਮਓ ਸਾਹਿਬ ਨੇ ਉਹਨਾਂ ਨਾਲ ਵੀ ਮੈਂ 3-4 ਮੀਟਿੰਗਾਂ ਕਰ ਚੁੱਕਿਆ ਸਾਰੇ ਸਿਕਿਉਰਿਟੀ ਦੇ ਸਿਕਿਉਰਿਟੀ ਐਂਗਲ ਤੋਂ ਹਰ ਚੀਜ਼ ਜਿਹੜੀ ਹੈ ਉਹ ਉਪਕਤਾ ਪ੍ਰਬੰਧ ਹੈ ਇੱਥੇ ਹੋਰ ਕੋਈ ਵੀ ਜਿਹੜਾ ਐਸਐਸਪੀ ਸਾਹਿਬ ਵੱਲੋਂ ਵੀ ਆਸ਼ਵਾਸ਼ਣ ਦਿੱਤਾ ਗਿਆ ਸੀ ਵੀ ਕੋਈ ਵੀ ਇੱਥੇ ਇਦਾਂ ਦੀ ਅਨ ਜਿਹੜੀ ਸਫਾਵੀ ਘਟਨਾ ਹੈ ਉਹ ਨਹੀਂ ਵਾਪਰੀ ਜਾਏਗੀ ਕਿਉਂਕਿ एवरीथिंग ਇਜ਼ ਇਨ ਪਲੇਸ ਜਿਹੜੇ ਸੀਸੀਟੀਵੀ ਕੈਮਰਾ ਹੈ ਉਹ ਵੀ ਅਸੀਂ ਲਗਾਉਣ ਜਾ ਰਹੇ ਹਾਂ ਤਾਂ ਕਿ ਕੋਈ ਚੀਜ਼ ਜਿਹੜੀ ਕਿ ਪੁਲਿਸ ਜਾਂ ਕਿਸੇ ਮਨੁੱਖੀ ਜਿਹੜੀ ਅੱਖਾਂ ਤੋਂ ਬਚ ਜੇ ਉਹ ਸੀਸੀਟੀਵੀ ਕੈਮਰੇ ਦੇ ਵਿੱਚ ਆ ਜਾਂਦੀ ਹੈ ਜੀ ਸਰ ਤੁਸੀਂ ਵਿజిਟ ਕਰਿਆ ਏ ਕਿਹੜੀ ਕਿਹੜੀ ਕਮੀਆਂ ਨੂੰ ਐਨ ਲੈ ਕੇ ਤੁਸੀਂ ਜਿਹੜੀ ਕਮੀਆਂ ਹੈਗੀਆਂ ਉਹ ਕਿਹੜੀਆਂ ਕਿਹੜੀਆਂ ਹੈਗੀਆਂ ਨਹੀਂ ਮੇਰਾ ਵਿజిਟ ਆਜ ਪਰਪਸ ਜਿਹੜਾ ਹੈ ਉਹ ਕਮੀਆਂ ਬਾਰੇ ਕਮ ਸੀਗਾ ਆਇਡੈਂਟੀਫਾਈ ਕਰਨਾ ਮੇਰਾ ਵਿజిਟ ਸੀ ਇੱਕ ਵਾਰ ਸਮਝਣਾ ਕਿ ਕੀ ਚੱਲ ਰਿਹਾ ਹੈ ਕਿਦਾਂ ਆਪਾਂ ਇੰਸਟੀਟਿਊਸ਼ਨ ਰਨ ਕਰ ਰਹੇ ਹਾਂ ਕਿੰਨੇ ਪੇਸ਼ੈਂਟ ਆਉਂਦੇ ਆ ਆਪੀਡੀ ਕਿੰਨੇ ਆ ਆਈਪੀਡੀ ਕਿੰਨੇ ਆ ਕਿਹੜੀ ਮੈਡੀਸਿਨ ਪ੍ਰਿਸਕ੍ਰਾਈਬ ਹੁੰਦੀ ਹੈ कि डॉक्टर्स ने उना दा पेशेंट्स जतीरा की है और पेशेंट्स का रूटीन की है पेशेंट्स फॉलो कर रहे हैं मैं उन्होंने गलबात की थी। मैं मेन विजिट अज का जोड़ा सी वह समझना सर इंस्टीट्यूशन कि इतने इंस्टीट्यूशन किमें वर्क कर रहा है और की की कर रहे है बाकी जग कमी पेशी जी है वो डॉक्टर्स न डकस करके क्योंकि चौबी घंटे उन्होंने ही इतने जोड़ा है इंस्ट्यूशन रन करना डॉक्टर्स न डिस्कस करके अभी सारी ਅਸੀਂ ਇਹ ਪਲਾਨ ਕਰਾਂਗੇ ਕਿਉਂਕਿ ਹੁਣ ਦੀਵਾਲੀ ਦਾ ਸੀਜ਼ਨ ਵੀ ਆਉਣ ਵਾਲਾ ਹੈ ਤੇ ਸਵੀਟ ਸ਼ਾਪ ਦੀ ਵੀ ਹੁਣ ਸੈਂਪਲ ਜਿਹੜੇ ਹੈਗੇ ਤੁਹਾਡੇ ਲਿੱਤੇ ਜਾਣਗੇ ਔਰ ਜਿਹੜੀ ਫੂਡ ਦੀ ਵੀ ਜਿਹੜੀ ਰੇਡੀਆਂ ਵਾਲੇ ਗੱਲ ਕਰ ਰਹੇ ਹਾਂ ਅਸੀਂ ਸਟਾਰ ਰੇਟਿੰਗ ਦਾ ਵੀ ਕਨਸੈਪਟ ਸ਼ੁਰੂ ਕਰਾਂਗੇ ਵੀ 1 ਸਟਾਰ ਤੋਂ ਲੈ ਕੇ 5 ਸਟਾਰ ਜਿਹੜੀ ਬਿਲਕੁਲ ਹਾਈਜੀਨ ਮੇਨਟੇਨ ਕਰੂਗੀ ਤਾਂ ਕਿ ਜੇ 5 ਸਟਾਰ ਕੋਈ ਹੋਏਗਾ ਸਰਟੀਫਾਈਡ ਹੋਏਗਾ ਕਮੇਟੀ ਵੱਲੋਂ ਤੇ ਉਹਦੇ ਕੋਲ ਆਪ ਹੀ ਲੋਕ ਜਿਹੜਾ ਹੈਗਾ ਉਹ ਉਹਨਾਂ ਨੂੰ ਪਤਾ ਲੱਗ ਜਾਏਗਾ ਵੀ ਇਹ ਹਾਈਜੀਨ ਪ੍ਰੋਪਰ ਮੇਨਟੇਨ ਕਰਦਾ ਹੈ ਇਹਦੇ ਫੂਡ ਸੇਫਟੀ ਸਟੈਂਡਰਡ ਜਿਹੜੇ ਆ ਪੂਰੇ ਨੇ ਜਿਹੜਾ 1 ਸਟਾਰ ਹੋਏਗਾ ਤਾਂ ਲੋਕਾਂ ਨੂੰ ਆਪਣੀ ਪਤਾ ਉਹਦਾ ਬਿਜ਼ਨਸ ਜਿਹੜਾ ਅਫੈਕਟ ਹੋ ਜਾਏਗਾ ਤੇ ਇਸ ਕਰਕੇ ਉਹ ਆਪ ਹੀ ਮੋਟੀਵੇਟ ਹੋਣਗੇ ਕਿ ਅਸੀਂ